ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ joe biden ਨੇ ਇੱਕ ਕਾਰਜਕਾਰੀ ਆਦੇਸ਼ ਤੇ ਹਸਤਾਖਰ ਕੀਤੇ ਨੇ ਜੋ ਗੈਰ ਕਾਨੂੰਨੀ ਤੌਰ ਤੇ ਦੱਖਣੀ ਸਰਹੱਦ ਨੂੰ ਪਾਰ ਕਰਨ ਵਾਲੇ ਸ਼ਰਣ ਮੰਗਣ ਵਾਲਿਆਂ ਦੁਆਰਾ ਦੇਸ਼ 'ਚ ਦਾਖਲ ਹੋਣ ਦੀਆਂ ਬੇਨਤੀਆਂ ਨੂੰ ਤੁਰੰਤ ਰੱਦ ਕਰ ਦੇਵੇਗਾ। ਅਧਿਕਾਰੀਆਂ ਨੇ ਇੱਕ ਪ੍ਰੈਸ ਕਾਲ ਦੌਰਾਨ ਪੱਤਰਕਾਰਾਂ ਨੂੰ ਦੱਸਿਆ ਕਿ ਰੋਜ਼ਾਨਾ ਮੁਕਾਬਲੇ ਪਹਿਲਾਂ ਹੀ ਥ੍ਰੈਸ਼ਹੋਲਡ ਤੋਂ ਉੱਪਰ ਨੇ। ਇਹ ਹੁਕਮ ਦਸਤਖਤ ਕੀਤੇ ਜਾਣ ਤੋਂ ਤੁਰੰਤ ਬਾਅਦ ਲਾਗੂ ਹੋ ਸਕਦਾ ਹੈ, ਜਿਸ ਨਾਲ ਸਰਹੱਦੀ ਅਧਿਕਾਰੀਆਂ ਨੂੰ ਦਿਨਾਂ ਵਿੱਚ ਨਹੀਂ ਤਾਂ ਘੰਟਿਆਂ 'ਚ ਪ੍ਰਵਾਸੀਆਂ ਨੂੰ ਵਾਪਸ ਭੇਜਣ ਲਈ ਸ਼ਕਤੀ ਪ੍ਰਦਾਨ ਕੀਤੀ ਜਾ ਸਕਦੀ ਹੈ। ਮੰਗਲਵਾਰ ਦੇ ਆਦੇਸ਼ ਤੋਂ ਪਹਿਲਾਂ ਅਮਰੀਕਾ 'ਚ ਸ਼ਰਨ ਦੀ ਮੰਗ ਕਰਨ ਵਾਲੇ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੂੰ ਆਮ ਤੌਰ ਤੇ ਅਸਥਾਈ ਤੌਰ ਤੇ ਦੇਸ਼ 'ਚ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਜਾਵੇਗੀ, ਜਿੱਥੇ ਵਿਅਕਤੀ ਬੇਨਤੀ ਲਈ ਇੱਕ ਮਜਬੂਰ ਕਰਨ ਵਾਲਾ ਕੇਸ ਪੇਸ਼ ਕਰਨ ਲਈ ਅਦਾਲਤ 'ਚ ਪੇਸ਼ ਹੋਣ ਦੀ ਉਡੀਕ ਕਰੇਗਾ। ਨਵੀਂ ਗਾਈਡਲਾਈਨਸ ਦੇ ਤਹਿਤ ਲਗਾਤਾਰ ਸੱਤ ਦਿਨਾਂ ਤੱਕ ਰੋਜ਼ਾਨਾ ਕ੍ਰਾਸਿੰਗ ਪੰਦਰਾਂ ਸੌ ਤੇ ਜਾਂ ਇਸ ਤੋਂ ਹੇਠਾਂ ਰਹਿਣ ਤੋਂ ਦੋ ਹਫ਼ਤਿਆਂ ਬਾਅਦ ਅਮਰੀਕਾ 'ਚ ਸ਼ਰਨ ਮੰਗਣ ਵਾਲਿਆਂ ਲਈ ਸਰਹੱਦ ਦੁਬਾਰਾ ਖੁੱਲ੍ਹ ਜਾਵੇਗੀ। ਕਾਰਜਕਾਰੀ ਆਦੇਸ਼ ਦਾ ਇੱਕ ਮੁੱਖ ਹਿੱਸਾ, ਜਿਸ ਨੂੰ ਬਾਈਡਨ ਨੇ ਮਾਨਵਤਾਵਾਦੀ ਵਿਚਾਰਾਂ ਤੋਂ ਬਾਹਰ ਹੋਣ ਦਾ ਮਾਣ ਕੀਤਾ, ਉਹ ਹੈ ਗੈਰ ਸੰਗਠਿਤ ਬੱਚਿਆਂ ਅਤੇ ਮਨੁੱਖੀ ਤਸਕਰੀ ਦੇ ਪੀੜਤਾਂ ਨੂੰ ਨਵੀਆਂ ਐਲਾਨੀ ਪਾਬੰਦੀਆਂ ਤੋਂ ਛੋਟ ਦਿੱਤੀ ਗਈ ਹੈ। immigration ਐਡਵੋਕੇਟ ਹਾਲਾਂਕਿ ਚਿੰਤਾ ਕਰਦੇ ਨੇ ਕਿ ਅਜਿਹੀ ਛੋਟ ਸੰਭਾਵਿਤ ਤੌਰ ਤੇ ਉਹਨਾਂ ਬੱਚਿਆਂ ਦੀ ਗਿਣਤੀ 'ਚ ਭਾਰੀ ਵਾਧਾ ਕਰੇਗੀ ਜੋ ਆਪਣੇ ਆਪ ਹੀ ਸਰਹੱਦ ਦੀ ਖਤਰਨਾਕ ਯਾਤਰਾ ਕਰਦੇ ਨੇ। ਕਾਰਜਕਾਰੀ ਆਦੇਸ਼ ਦੀ ਘੋਸ਼ਣਾ ਕਰਦੇ ਹੋਏ ਵਾਈਟ ਹਾਊਸ ਵਿਖੇ ਟਿੱਪਣੀਆਂ 'ਚ ਬਾਈਡਨ ਨੇ ਮੰਗਲਵਾਰ ਨੂੰ ਕਿਹਾ ਕਿ ਉਸ ਦੇ ਉਪਾਅ ਡੈਮੋਕਰੇਟਸ ਤੇ ਰਿਪਬਲਿਕਨਾਂ ਵਿਚਕਾਰ ਹਫ਼ਤਿਆਂ ਦੀ ਗੱਲਬਾਤ ਦਾ ਨਤੀਜਾ ਹੈ। ਬਾਈਡਨ ਨੇ trump ਬਾਰੇ ਕਿਹਾ, ਉਹ ਗੈਰ ਕਾਨੂੰਨੀ immigration ਦੇ ਮੁੱਦੇ ਨੂੰ ਹੱਲ ਨਹੀਂ ਕਰਨਾ ਚਾਹੁੰਦਾ ਸੀ, ਉਹ ਇਸ ਦੀ ਵਰਤੋਂ ਮੇਰੇ ਤੇ ਹਮਲਾ ਕਰਨ ਲਈ ਕਰਨਾ ਚਾਹੁੰਦਾ ਸੀ। ਰਾਸ਼ਟਰਪਤੀ ਨੇ ਇਹ ਦਾਅਵਾ ਕਰਦੇ ਹੋਏ ਆਪਣੇ ਸਿਆਸੀ ਦੁਸ਼ਮਣ ਤੇ ਵਰਦਿਆਂ ਕਿਹਾ ਕਿ trump ਇੱਕ ਬਹੁਤ ਹੀ ਸਨਕੀ ਰਾਜਨੀਤਿਕ ਚਾਲ 'ਚ ਸ਼ਾਮਲ ਹੋ ਸਕਦਾ ਸੀ। ਦੁਨੀਆ ਦੇ ਸਭ ਤੋਂ ਵਿਅਸਤ ਨਿਊਯਾਰਕ ਦੇ ਜੇ.ਐਫ ਕੈਨੇਡੀ ਹਵਾਈ ਅੱਡੇ ਤੇ ਇੱਕ ਵਿਸ਼ਾਲ ਮੰਦਰ ਬਣਾਇਆ ਜਾਵੇਗਾ। ਜੇ.ਐਫ.ਕੇ ਅਥਾਰਟੀ ਨੇ ਇਸ ਦੀ ਉਸਾਰੀ ਲਈ ਮਨਜ਼ੂਰੀ ਦੇ ਦਿੱਤੀ ਹੈ। ਜੇ.ਐਫ.ਕੇ ਬੋਰਡ ਤੋਂ ਵੀ ਜਲਦੀ ਹੀ ਇਜਾਜ਼ਤ ਮਿਲਣ ਦੀ ਸੰਭਾਵਨਾ ਹੈ। ਨਿਊਯਾਰਕ ਇਸਕਾਨ ਸੇਵਾ ਇੰਟਰਨੈਸ਼ਨਲ ਸਮੇਤ ਸੌ ਤੋਂ ਵੱਧ ਸੰਸਥਾਵਾਂ ਨੇ ਇਸ ਲਈ ਆਨਲਾਈਨ ਪਟੀਸ਼ਨ ਮੁਹਿੰਮ ਵੀ ਸ਼ੁਰੂ ਕੀਤੀ ਹੈ। ਅਮਰੀਕਾ ਦੇ New York, New Jersey, Pennsylvania, Connecticut, Rhode Island ਅਤੇ ਪੰਜ ਹੋਰ ਉੱਤਰ ਪੂਰਬੀ ਰਾਜਾਂ ਦੇ ਇੱਕ ਲੱਖ ਤੋਂ ਵੱਧ ਲੋਕਾਂ ਨੇ ਇਸ ਮੰਦਰ ਦੇ ਨਿਰਮਾਣ ਲਈ ਦਸਤਖਤ ਮੁਹਿੰਮ ਸ਼ੁਰੂ ਕੀਤੀ ਸੀ। ਇਹ ਮੰਦਰ ਡੇਢ ਸਾਲ 'ਚ ਬਣ ਕੇ ਤਿਆਰ ਹੋ ਜਾਵੇਗਾ। ਜੇ.ਐਫ.ਕੇ ਹਵਾਈ ਅੱਡੇ ਤੇ ਹਰ ਰੋਜ਼ ਲਗਭਗ ਪੱਚੀ ਸੌ ਉਡਾਣਾਂ ਉਡਾਣ ਭਰਦੀਆਂ ਨੇ ਤੇ ਹਰ ਸਾਲ ਇੱਥੇ ਛੇ ਕਰੋੜ ਦੇ ਕਰੀਬ ਯਾਤਰੀ ਆਉਂਦੇ ਨੇ। ਨਿਊਯਾਰਕ ਦੇ ਹਵਾਈ ਅੱਡੇ ਤੇ ਸਾਰੇ ਧਰਮਾਂ ਲਈ ਆਸਥਾ ਦਾ ਸਥਾਨ ਹੋਵੇਗਾ। ਇਸਕੌਨ ਅਮਰੀਕਾ ਦੇ ਰਸ਼ੇਸ਼ਵਰ ਦਾਸ ਦਾ ਕਹਿਣਾ ਹੈ ਕਿ ਜੇ.ਐਫ.ਕੇ ਹਵਾਈ ਅੱਡੇ ਤੇ ਕੈਥੋਲਿਕ, ਪ੍ਰੋਟੈਸਟੈਂਟ, ਮੁਸਲਿਮ ਤੇ ਯਹੂਦੀ ਧਰਮਾਂ ਦੇ ਪੂਜਾ ਸਥਾਨ ਹਨ, ਪਰ ਇੱਥੇ ਲੰਬੇ ਸਮੇਂ ਤੋਂ ਹਿੰਦੂ ਮੰਦਰ ਬਣਾਉਣ ਦੀ ਮੰਗ ਕੀਤੀ ਜਾ ਰਹੀ ਸੀ। ਪਹਿਲਾਂ ਇਹ ਮੰਗ ਜੇ.ਐਫ.ਕੇ ਹਵਾਈ ਅੱਡੇ ਦੇ ਲਗਭਗ ਇੱਕ ਹਜ਼ਾਰ ਹਿੰਦੂ ਕਰਮਚਾਰੀਆਂ ਨੇ ਕੀਤੀ ਸੀ। ਉਸ ਤੋਂ ਬਾਅਦ ਪੰਜ ਸਾਲ 'ਚ ਵੱਖ-ਵੱਖ ਜਥੇਬੰਦੀਆਂ ਨੇ ਇਸ ਮੰਗ ਨੂੰ ਲੈ ਕੇ ਮੁਹਿੰਮ ਸ਼ੁਰੂ ਕੀਤੀ। ਮੌਜੂਦਾ ਇੰਟਰਫੇਥ ਐਲੀ ਦੇ ਸਥਾਨ ਤੇ ਜੇ.ਐਫ.ਕੇ ਹਵਾਈ ਅੱਡੇ ਦੇ ਅੰਤਰਰਾਸ਼ਟਰੀ ਟਰਮੀਨਲ ਤੇ ਇਹ ਮੰਦਰ ਬਣਾਇਆ ਜਾਵੇਗਾ। ਮੰਦਰ ਦੇ ਨਿਰਮਾਣ ਤੋਂ ਲੈ ਕੇ ਇਸ ਦੇ ਰੋਜ਼ਾਨਾ ਦੇ ਪ੍ਰਬੰਧਨ ਤੱਕ ਇਸਕੌਨ ਇੰਟਰਨੈਸ਼ਨਲ ਤੇ ਏਅਰਪੋਰਟ ਦੇ ਹਿੰਦੂ ਕਰਮਚਾਰੀ ਜ਼ਿੰਮੇਵਾਰ ਹੋਣਗੇ। ਮੰਦਰ ਬਣਾਉਣ ਤੋਂ ਬਾਅਦ ਹਿੰਦੂ ਧਰਮ ਦੇ ਬਾਰੇ ਗਿਆਨ ਦੇਣ 'ਚ ਵਧੇਰੇ ਮਦਦਗਾਰ ਹੋਵੇਗੀ। ਅਮਰੀਕਾ ਤੋਂ ਰਾਹਤ ਦੀ ਇੱਕ ਖਬਰ ਸਾਹਮਣੇ ਆਈ ਹੈ। ਇੱਥੇ ਕੈਲੀਫੋਰਨੀਆ ਰਾਜ 'ਚ ਪਿਛਲੇ ਹਫ਼ਤੇ ਲਾਪਤਾ ਹੋਈ ਤੇਈ ਸਾਲਾ ਭਾਰਤੀ ਵਿਦਿਆਰਥਣ ਨੂੰ ਲੱਭ ਲਿਆ ਗਿਆ ਹੈ ਤੇ ਉਹ ਸੁਰੱਖਿਅਤ ਹੈ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ। California state university San Bernardino ਦੀ ਵਿਦਿਆਰਥਣ ਨਿਤਿਸ਼ਾ ਕੰਦੂਲਾ ਅਠਾਈ ਮਈ ਨੂੰ ਲਾਸ ਏਂਜਲਸ 'ਚ ਲਾਪਤਾ ਹੋ ਗਈ ਸੀ। ਸੀ ਐਸ ਯੂ ਐਸ ਸੀ ਦੇ ਪੁਲਿਸ ਮੁਖੀ ਜੌਨ ਗੁਟੇਰੇਜ਼ ਨੇ ਐਕਸ ਤੇ ਇੱਕ ਪੋਸਟ 'ਚ ਕਿਹਾ ਕਿ ਉਹ ਮਿਲ ਗਈ ਹੈ ਅਤੇ ਸੁਰੱਖਿਅਤ ਹੈ। ਇਸ ਬੁਲੇਟਿਨ 'ਚ ਜਿਸ ਲਾਪਤਾ ਵਿਦਿਆਰਥੀ ਬਾਰੇ ਦੱਸਿਆ ਗਿਆ ਸੀ, ਜਿਸ ਬਾਰੇ ਅਠਾਈ ਮਈ ਦੋ ਹਜ਼ਾਰ ਚੌਵੀ ਨੂੰ ਲਾਸ ਏਂਜਲਸ 'ਚ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਸੀ, ਨੂੰ ਲੱਭ ਲਿਆ ਗਿਆ ਹੈ ਤੇ ਉਹ ਸੁਰੱਖਿਅਤ ਹੈ। ਗੁਟੀਰੇਜ਼ ਨੇ ਕੋਈ ਹੋਰ ਜਾਣਕਾਰੀ ਦਿੱਤੇ ਬਿਨਾਂ ਇਹ ਗੱਲ ਕਹੀ ਹੈ। ਪੁਲਿਸ ਨੇ ਕਥਿਤ ਤੌਰ ਤੇ ਹੈਦਰਾਬਾਦ ਦੀ ਰਹਿਣ ਵਾਲੀ ਨਿਤੀਸ਼ਾ ਨੂੰ ਲੱਭਣ ਲਈ ਲੋਕਾਂ ਦੀ ਮਦਦ ਮੰਗੀ ਸੀ। ਲੋਕਾਂ ਨੂੰ ਉਸ ਦੇ ਠਿਕਾਣੇ ਬਾਰੇ ਜਾਣਕਾਰੀ ਦੇਣ ਲਈ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਸੀ। ਪੁਲਿਸ ਦੇ ਲਿਖਤੀ ਬਿਆਨ 'ਚ ਉਸ ਨੂੰ ਕਾਲੇ ਵਾਲਾਂ ਤੇ ਕਾਲੀਆਂ ਅੱਖਾਂ ਵਾਲੀ ਦੱਸਿਆ ਗਿਆ ਸੀ। ਨਾਲ ਹੀ ਉਸ ਦਾ ਕੱਦ ਪੰਜ ਫੁੱਟ ਛੇ ਇੰਚ ਤੇ ਭਾਰ ਇੱਕ ਸੌ ਸੱਠ ਪੌਂਡ ਦੱਸਿਆ ਗਿਆ ਸੀ। ਹਾਲ ਹੀ 'ਚ ਅਮਰੀਕਾ 'ਚ ਭਾਰਤੀ ਭਾਈਚਾਰਾ ਵਿਦਿਆਰਥੀਆਂ ਨਾਲ ਜੁੜੀਆਂ ਅਜਿਹੀਆਂ ਘਟਨਾਵਾਂ ਦੀ ਇੱਕ ਲੜੀ ਨਾਲ ਜੂਝ ਰਿਹਾ ਹੈ। ਪਿਛਲੇ ਮਹੀਨੇ ਸ਼ਿਕਾਗੋ 'ਚ ਛੱਬੀ ਸਾਲਾ ਰੂਪੇਸ਼ ਚੰਦਰ ਚਿੱਤਾਕਿੰਡ ਨਾਂ ਦਾ ਭਾਰਤੀ ਵਿਦਿਆਰਥੀ ਲਾਪਤਾ ਹੋ ਗਿਆ ਸੀਗਾ। ਇਸ ਤੋਂ ਪਹਿਲਾਂ ਅਪ੍ਰੈਲ 'ਚ ਮਾਰਚ ਤੋਂ ਲਾਪਤਾ ਇੱਕ ਪੱਚੀ ਸਾਲਾ ਭਾਰਤੀ ਵਿਦਿਆਰਥੀ ਅਮਰੀਕੀ ਸ਼ਹਿਰ ਕਲੀਵਲੈਂਡ 'ਚ ਮ੍ਰਿਤਕ ਪਾਇਆ ਗਿਆ ਸੀ। ਹੈਦਰਾਬਾਦ ਦੇ ਨਚਾਰਮ ਦਾ ਰਹਿਣ ਵਾਲਾ ਮੁਹੰਮਦ ਅਬਦੁਲ ਅਰਫਤ ਪਿਛਲੇ ਸਾਲ ਮਈ 'ਚ ਕਲੀਵਲੈਂਡ ਯੂਨੀਵਰਸਿਟੀ ਤੋਂ I T 'ਚ ਮਾਸਟਰਜ਼ ਕਰਨ ਲਈ ਅਮਰੀਕਾ ਆਇਆ ਸੀ। ਅਮਰੀਕਾ ਨੇ ਆਈ ਸੀ ਸੀ ਟੀ ਟਵੰਟੀ ਵਿਸ਼ਵ ਕੱਪ 'ਚ ਕੈਨੇਡਾ ਨੂੰ ਸੱਤ ਵਿਕਟਾਂ ਨਾਲ ਹਰਾ ਕੇ ਸ਼ਾਨਦਾਰ ਸ਼ੁਰੂਆਤ ਕੀਤੀ। ਟੀ ਟਵੰਟੀ ਵਿਸ਼ਵ ਕੱਪ ਦੇ ਪਹਿਲੇ ਮੈਚ 'ਚ ਕੈਨੇਡਾ ਨੇ ਵੀਹ ਓਵਰਾਂ 'ਚ ਪੰਜ ਵਿਕਟਾਂ ਤੇ ਇੱਕ ਸੌ ਚੁਰਾਨਵੇਂ ਦੌੜਾਂ ਬਣਾਈਆਂ। ਕੈਨੇਡਾ ਲਈ ਨਵਨੀਤ ਧਾਲੀਵਾਲ ਨੇ ਸਭ ਤੋਂ ਵੱਧ ਇਕਾਹਠ ਦੌੜਾਂ ਬਣਾਈਆਂ। ਇਸ ਦੇ ਜਵਾਬ 'ਚ ਅਮਰੀਕੀ ਟੀਮ ਦੇ ਏਰਨ ਜੋਨਸ ਦੀ ਧਮਾਕੇਦਾਰ ਬੱਲੇਬਾਜ਼ੀ ਦੀ ਬਦੌਲਤ ਅਠਾਰ੍ਹਵੇਂ ਓਵਰ 'ਚ ਤਿੰਨ ਵਿਕਟਾਂ ਤੇ ਇੱਕ ਸੌ ਸਤਾਨਵੇਂ ਦੌੜਾਂ ਬਣਾਈਆਂ ਗਈਆਂ। ਏਰਨ ਜੋਨਸ ਨੇ ਚਾਲੀ ਗੇਂਦਾਂ 'ਚ ਚਾਰ ਚੌਕਿਆਂ ਤੇ ਦਸ ਛੱਕਿਆਂ ਦੀ ਮਦਦ ਨਾਲ ਨਾਬਾਦ ਚੁਰਾਨਵੇਂ ਦੌੜਾਂ ਬਣਾਈਆਂ। ਬਾਰਬਾਡੋਸ 'ਚ ਜਨਮੇ ਜੋਨਸ ਨੂੰ ਅਮਰੀਕੀ ਟੀਮ ਦੇ ਸ਼ਕਤੀਸ਼ਾਲੀ ਬੱਲੇਬਾਜ਼ਾਂ 'ਚ ਗਿਣਿਆ ਜਾਂਦਾ ਹੈ। ਪਰ ਇਸ ਵਿਚਾਲੇ ਇਸ ਮੈਚ 'ਚ ਇੱਕ ਦਿਲਚਸਪ ਨਜ਼ਾਰਾ ਵੇਖਣ ਨੂੰ ਮਿਲਿਆ, ਜਿਸ ਦੌਰਾਨ ਪੰਜਾਬੀ ਮੂਲ ਦੇ ਦੋ ਖਿਡਾਰੀ ਅਮਰੀਕਾ ਦੇ ਹਰਮੀਤ ਸਿੰਘ ਤੇ ਕੈਨੇਡਾ ਦੇ ਨਵਨੀਤ ਧਾਲੀਵਾਲ ਇੱਕ ਦੂਜੇ ਦੇ ਆਹਮੋ ਸਾਹਮਣੇ ਖੇਡ ਰਹੇ ਸਨ। ਕੈਨੇਡਾ ਲਈ ਨਵਨੀਤ ਧਾਲੀਵਾਲ ਨੇ ਸਭ ਤੋਂ ਵੱਡੀ ਪਾਰੀ ਖੇਡਦਿਆਂ ਚੁਤਾਲੀ ਗੇਂਦਾਂ ਤੇ ਇਕਾਹਠ ਦੌੜਾਂ ਬਣਾਈਆਂ। ਉਧਰ ਵਿਰੋਧੀ ਟੀਮ 'ਚ ਖੇਡ ਗੇਂਦਬਾਜ਼ ਹਰਮੀਤ ਸਿੰਘ ਨੇ ਅਮਰੀਕਾ ਲਈ ਪਹਿਲੀ ਵਿਕਟ ਆਰੋਨ ਜੌਨਸਨ ਦੇ ਰੂਪ 'ਚ ਲਈ। ਦਸ ਅਕਤੂਬਰ ਉੱਨੀ ਸੌ ਅਠਾਸੀ 'ਚ ਜਨਮੇ ਅਤੇ ਚੰਡੀਗੜ੍ਹ ਦੇ ਪਿਛੋਕੜ ਵਾਲੇ ਨਵਨੀਤ ਧਾਲੀਵਾਲ ਸੱਜੇ ਹੱਥ ਦੇ ਬੱਲੇਬਾਜ਼ ਨੇ। ਉਹਨਾਂ ਨੇ ਆਪਣਾ ਪਹਿਲਾ ਮੈਚ ਸਾਲ ਦੋ ਹਜ਼ਾਰ ਪੰਦਰਾਂ 'ਚ ਕੈਨੇਡਾ ਬਨਾਮ ਕੀਨੀਆ ਐਡਿਨਬਰਗ 'ਚ ਖੇਡਿਆ ਸੀ। ਕੈਨੇਡਾ ਲਈ ਲਿਸਟ ਏ 'ਚ ਸ਼ੁਰੂਆਤ ਕਰਨ ਤੋਂ ਤਕਰੀਬਨ ਦਸ ਸਾਲ ਬਾਅਦ ਦੋ ਹਜ਼ਾਰ ਚੌਵੀ 'ਚ ਟੀ ਟਵੰਟੀ ਵਿਸ਼ਵ ਕੱਪ 'ਚ ਨਵਨੀਤ ਧਾਲੀਵਾਲ ਨੇ ਆਪਣੀ ਟੀਮ ਦਾ ਪਹਿਲਾ ਅਰਧ ਸੈਂਕੜਾ ਬਣਾਉਣ ਦਾ ਮਾਣ ਹਾਸਲ ਕੀਤਾ। ਉਸ ਨੇ ਅਮਰੀਕਾ ਵਿਰੁੱਧ ਟੂਰਨਾਮੈਂਟ ਦੇ ਸ਼ੁਰੂਆਤੀ ਮੈਚ 'ਚ ਚੁਤਾਲੀ ਗੇਂਦਾਂ 'ਚ ਇਕਾਹਠ ਦੌੜਾਂ ਬਣਾਈਆਂ, ਪਰ ਖੇਡਣ ਨੂੰ ਜਿੱਤਣ ਲਈ ਇਹ ਕਾਫੀ ਨਹੀਂ ਸੀ। ਉਹਨਾਂ ਨੇ ਟੀ ਟਵੰਟੀ ਕ੍ਰਿਕਟ 'ਚ ਕੈਨੇਡਾ ਦੀ ਅਗਵਾਈ ਵੀ ਕੀਤੀ ਹੈ। ਮੁੰਬਈ ਦੇ ਮਿਡਲ ਕਲਾਸ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਹਰਮੀਤ ਸਿੰਘ ਨੇ ਪਹਿਲਾਂ ਮੁੰਬਈ ਦੇ ਸਕੂਲ ਕ੍ਰਿਕਟ ਤੋਂ ਸ਼ੁਰੂ ਕੀਤਾ। ਹਰਮੀਤ ਦਾ ਹੁਨਰ ਅਜਿਹਾ ਸੀ ਕਿ ਉਹ ਮੁੰਬਈ ਦੀ ਅੰਡਰ ਚੌਦਾਂ, ਅੰਡਰ ਸੋਲਾਂ ਤੇ ਅੰਡਰ ਉੱਨੀ ਲਈ ਵੀ ਚੁਣੇ ਗਏ। ਸਤਾਰਾਂ ਸਾਲ ਦੀ ਉਮਰ 'ਚ ਹਰਮੀਤ ਦੀ ਚੋਣ ਮੁੰਬਈ ਦੀ ਰਣਜੀ ਟੀਮ ਲਈ ਹੋ ਗਈ। ਇੱਕ ਫਸਟ ਕਲਾਸ ਕ੍ਰਿਕਟਰ ਵਜੋਂ ਹਰਮੀਤ ਦੀ ਸ਼ੁਰੂਆਤ ਤਾਂ ਚੰਗੀ ਹੋਈ, ਪਰ ਮੁੰਬਈ ਵੱਲੋਂ ਜ਼ਿਆਦਾ ਮੈਚ ਖੇਡਣ ਦਾ ਮੌਕਾ ਉਹਨਾਂ ਨੂੰ ਨਾ ਮਿਲਿਆ। ਜਦੋਂ ਇੱਕ ਸੀਜ਼ਨ 'ਚ ਉਹ ਘਰ ਬੈਠੇ ਸਨ ਤਾਂ ਉਹਨਾਂ ਨੂੰ ਜੰਮੂ ਕਸ਼ਮੀਰ ਦੀ ਟੀਮ ਵੱਲੋਂ ਖੇਡਣ ਦੀ ਪੇਸ਼ਕਸ਼ ਆਈ। ਜੰਮੂ ਕਸ਼ਮੀਰ ਦੀ ਟੀਮ ਵੱਲੋਂ ਉਹਨਾਂ ਨੇ ਦੋ ਮੈਚ ਖੇਡੇ, ਪਰ ਇਹ ਸਾਥ ਬਹੁਤਾ ਲੰਬਾ ਨਹੀਂ ਰਿਹਾ ਤੇ ਉਹ ਵਾਪਸ ਮੁੰਬਈ ਆ ਗਏ। ਇਸ ਮਗਰੋਂ ਉਹਨਾਂ ਨੂੰ ਤ੍ਰਿਪੁਰਾ ਤੋਂ ਖੇਡਣ ਦਾ ਮੌਕਾ ਮਿਲਿਆ। ਤ੍ਰਿਪੁਰਾ ਦੀ ਟੀਮ ਵੱਲੋਂ ਖੇਡਣ ਨੂੰ ਹਰਮੀਤ ਆਪਣੇ ਕਰੀਅਰ ਲਈ ਚੰਗਾ ਮੰਨਦੇ ਨੇ। ਇਸ ਬਾਰੇ ਜ਼ਿਕਰ ਕਰਦੇ ਹੋਏ ਉਹ ਕਹਿੰਦੇ ਨੇ ਕਿ ਇੱਕ ਪ੍ਰੋਫੈਸ਼ਨਲ ਕ੍ਰਿਕਟਰ ਵਜੋਂ ਮੈਨੂੰ ਤ੍ਰਿਪੁਰਾ ਦੀ ਟੀਮ 'ਚ ਖੇਡਣ ਦਾ ਬਹੁਤ ਫਾਇਦਾ ਹੋਇਆ। ਉਹਨਾਂ ਕਰਕੇ ਹੀ ਮੇਰੇ ਤੀਹ ਫਸਟ ਕਲਾਸ ਮੈਚ ਬਣੇ। ਹਰਮੀਤ ਸਿੰਘ ਨੇ ਕਿਸੇ ਨਾ ਕਿਸੇ ਰੂਪ 'ਚ ਕ੍ਰਿਕਟ ਖੇਡਣਾ ਜਾਰੀ ਰੱਖਿਆ, ਪਰ ਮੁੰਬਈ ਦੀ ਟੀਮ ਜਾਂ ਭਾਰਤ ਦੀ ਟੀਮ 'ਚ ਹਰਮੀਤ ਥਾਂ ਨਹੀਂ ਬਣਾ ਸਕੇ। ਸਾਲ ਦੋ ਹਜ਼ਾਰ ਵੀਹ 'ਚ ਉਹਨਾਂ ਨੂੰ ਅਮਰੀਕਾ ਜਾਣ ਦਾ ਆਫਰ ਮਿਲਿਆ, ਜਿਸ ਨੂੰ ਉਹਨਾਂ ਨੇ ਕਬੂਲ ਕਰ ਲਿਆ। ਅਮਰੀਕਾ ਜਾਣ ਦੇ ਫੈਸਲੇ ਪਿਛਲੇ ਕਾਰਨਾਂ ਬਾਰੇ ਦੱਸਦੇ ਹੋਏ ਹਰਮੀਤ ਸਿੰਘ ਦੱਸਦੇ ਨੇ, ਜਦੋਂ ਮੈਨੂੰ ਆਫਰ ਆਇਆ ਤਾਂ ਮੈਂ ਸੋਚਿਆ ਕਿ ਅਗਲੇ ਪੰਜ ਸਾਲਾਂ 'ਚ ਮੈਂ ਆਪਣੇ ਆਪ ਨੂੰ ਕ੍ਰਿਕਟ 'ਚ ਕਿੱਥੇ ਦੇਖਦਾ ਹਾਂ। ਜਦੋਂ ਤੁਸੀਂ ਰਣਜੀ ਟਰਾਫੀ 'ਚ ਪ੍ਰੋ ਕ੍ਰਿਕਟ ਖੇਡਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਅਗਲੇ ਸਾਲ ਤੁਹਾਨੂੰ ਟੀਮ 'ਚ ਥਾਂ ਮਿਲੇਗੀ ਜਾਂ ਨਹੀਂ। ਅਮਰੀਕੀ ਜਲ ਸੈਨਾ ਨੇ ਕਿਹਾ ਕਿ ਯਮਨ ਦੇ ਹਾਉਤੀ ਸਮੂਹ ਨੇ ਪਿਛਲੇ ਚੌਵੀ ਘੰਟਿਆਂ 'ਚ ਲਾਲ ਸਾਗਰ 'ਚ ਦੋ ਐਂਟੀ ਸ਼ਿਪ ਬੈਲਿਸਟਿਕ ਮਿਜ਼ਾਈਲਾਂ ਦਾਗੀਆਂ ਨੇ। ਯੂ ਐਸ ਸੈਂਟਰਲ ਕਮਾਂਡ ਨੇ ਮੰਗਲਵਾਰ ਦੇਰ ਰਾਤ ਐਕਸ ਤੇ ਪੋਸਟ ਕਰਦਿਆਂ ਕਿਹਾ, ਪਿਛਲੇ ਚੌਵੀ ਘੰਟਿਆਂ 'ਚ ਈਰਾਨ ਸਮਰਥਿਤ ਹਾਉਤੀ ਨੇ ਯਮਨ ਦੇ ਹੂਤੀ ਨਿਯੰਤਰਿਤ ਖੇਤਰਾਂ ਤੋਂ ਲਾਲ ਸਾਗਰ 'ਚ ਦੋ ਐਂਟੀ ਸ਼ਿਪ ਬੈਲਿਸਟਿਕ ਮਿਜ਼ਾਈਲਾਂ ਲਾਂਚ ਕੀਤੀਆਂ। ਅਮਰੀਕਾ ਗੱਠਜੋੜ ਜਾਂ ਵਪਾਰਕ ਜਹਾਜ਼ਾਂ ਦੁਆਰਾ ਕੋਈ ਸੱਟ ਜਾਂ ਨੁਕਸਾਨ ਦੀ ਰਿਪੋਰਟ ਨਹੀਂ ਕੀਤੀ ਗਈ। ਇਸ ਵਿੱਚ ਕਿਹਾ ਗਿਆ ਹੈ ਕਿ ਈਰਾਨ ਸਮਰਥਿਤ ਹੌਤੀਆਂ ਦੁਆਰਾ ਇਹ ਲਗਾਤਾਰ ਬਦਨਾਮ ਤੇ ਲਾਪਰਵਾਹੀ ਵਾਲਾ ਵਿਵਹਾਰ ਖੇਤਰੀ ਸਥਿਰਤਾ ਨੂੰ ਖਤਰੇ ਵਿੱਚ ਪਾਉਂਦਾ ਹੈ ਤੇ ਲਾਲ ਸਾਗਰ ਅਤੇ ਅਦਨ ਦੀ ਖਾੜੀ 'ਚ ਸਮੁੰਦਰੀ ਜਹਾਜ਼ਾਂ ਦੇ ਜੀਵਨ ਨੂੰ ਖਤਰੇ 'ਚ ਪਾਉਂਦਾ ਹੈ। ਹੂਤੀ ਸਮੂਹ, ਜੋ ਕਿ ਉੱਤਰੀ ਯਮਨ ਦੇ ਬਹੁਤ ਸਾਰੇ ਹਿੱਸੇ ਨੂੰ ਨਿਯੰਤਰਿਤ ਕਰਦਾ ਹੈ, ਨੇ ਪਿਛਲੇ ਨਵੰਬਰ 'ਚ ਜਹਾਜ਼ ਵਿਰੋਧੀ ਬੈਲਿਸਟਿਕ ਮਿਜ਼ਾਈਲਾਂ ਅਤੇ ਡਰੋਨਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ ਸੀ।
ਉਹਨਾਂ ਨੇ ਕਿਹਾ ਸੀ ਕਿ ਗਾਜ਼ਾ ਪੱਟੀ 'ਚ ਫਲਸਤੀਨੀਆਂ ਨਾਲ ਏਕਤਾ ਦਿਖਾਉਣ ਲਈ ਇਜ਼ਰਾਈਲ ਨਾਲ ਜੁੜੇ ਜਹਾਜ਼ ਲਾਲ ਸਾਗਰ 'ਚੋਂ ਲੰਘ ਰਹੇ ਨੇ। ਜਵਾਬ 'ਚ ਜਨਵਰੀ ਤੋਂ ਪਾਣੀਆਂ 'ਚ ਤੈਨਾਤ U K U K U S A navy ਗੱਠਜੋੜ ਨੇ ਸਮੂਹ ਨੂੰ ਰੋਕਣ ਲਈ ਹੌਥੀ ਟੀਚਿਆਂ ਦੇ ਵਿਰੁੱਧ ਹਵਾਈ ਹਮਲੇ ਤੇ ਮਿਜ਼ਾਈਲ ਹਮਲੇ ਕੀਤੇ ਨੇ, ਪਰ ਇਸ ਨਾਲ ਸਿਰਫ ਯੂਐਸ ਅਤੇ ਬ੍ਰਿਟਿਸ਼ ਵਪਾਰਕ ਜਹਾਜ਼ਾਂ ਤੇ ਸਮੁੰਦਰੀ ਜਹਾਜ਼ਾਂ ਨੂੰ ਸ਼ਾਮਲ ਕਰਨ ਲਈ ਹੌਤੀ ਹਮਲਿਆਂ ਦਾ ਵਿਸਤਾਰ ਹੋਇਆ ਹੈ। ਅਮਰੀਕਾ ਨੇ ਮੰਗਲਵਾਰ ਨੂੰ ਆਪਣੀ ਸਭ ਤੋਂ ਸ਼ਕਤੀਸ਼ਾਲੀ ਮਿਜ਼ਾਈਲ ਮਿੰਟਮੈਨ ਤਿੰਨ ਦਾ ਮੁੜ ਸਫਲ ਪ੍ਰੀਖਣ ਕੀਤਾ। ਇਹ ਮਿਜ਼ਾਈਲ ਦਸ ਹਜ਼ਾਰ ਕਿਲੋਮੀਟਰ ਦੀ ਦੂਰੀ ਤੱਕ ਮਾਰ ਕਰ ਸਕਦੀ ਹੈ। ਇਸ ਤੋਂ ਇਲਾਵਾ ਇਹ ਮਿਜ਼ਾਈਲ ਦੁਨੀਆ ਦੇ ਕਿਸੇ ਵੀ ਕੋਨੇ 'ਚ ਪਰਮਾਣੂ ਹਮਲਾ ਕਰਨ 'ਚ ਸਮਰੱਥ ਹੈ। ਇਹ ਮਿਜ਼ਾਈਲ ਚੌਵੀ ਹਜ਼ਾਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉਡਾਣ ਭਰਨ ਦੇ ਸਮਰੱਥ ਹੈ। ਮਿੰਟਮੈਨ ਤਿੰਨ ਇੱਕ ਅੰਤਰ ਮਹਾਦੀਪ ਬੈਲਿਸਟਿਕ ਮਿਜ਼ਾਈਲ ਹੈ, ਜਿਸ ਨੂੰ ਪਹਿਲਾਂ ਹੀ ਅਮਰੀਕੀ ਫੌਜ 'ਚ ਸ਼ਾਮਲ ਕੀਤਾ ਜਾ ਚੁੱਕਾ ਹੈ। ਇਹ ਪ੍ਰੀਖਣ ਅਮਰੀਕੀ ਸਪੇਸ ਫੋਰਸ ਨੇ ਕੀਤਾ ਹੈ। ਪ੍ਰੀਖਣ ਤੋਂ ਬਾਅਦ ਸਪੇਸ ਫੋਰਸ ਨੇ ਕਿਹਾ, Air Force Global Strike Command ਨੇ ਵੈਂਡਨਬਰਗ ਸਪੇਸ ਫੋਰਸ ਬੇਸ ਤੋਂ ਚਾਰ ਜੂਨ ਨੂੰ ਸਵੇਰੇ ਬਾਰਾਂ ਵੱਜ ਕੇ ਇਕਵੰਜਾ ਮਿੰਟ ਤੇ ਇੱਕ ਮਿੰਟਮੈਨ ਤਿੰਨ ਬੈਲਿਸਟਿਕ ਮਿਜ਼ਾਈਲ ਦਾ ਪ੍ਰੀਖਣ ਕੀਤਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.